ਅਸੀਂ ਜੀ ਅੱਜ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਔਰ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਇਸੇ ਤਰ੍ਹਾਂ ਇਹ ਜਿਹੜੇ ਦਿਹਾੜੇ ਆ ਰਲ ਮਿਲ ਕੇ ਮਨਾਉਣ ਦੀ ਜਿਹੜੀ ਆ ਉਹ ਤਾਕਤ ਬਖਸ਼ਣ ਔਰ ਅਸੀਂ ਸਾਰੇ ਨਸ਼ਿਆਂ ਤੋਂ ਉੱਪਰ, ਨਸ਼ਿਆਂ ਤੋਂ ਬਚ ਕੇ ਔਰ ਊਚ ਨੀਚ ਦਾ ਭੇਦ ਜਿਹੜਾ ਮਿਟਾ ਕੇ ਆਪਸ ਵਿੱਚ ਰਲ ਕੇ ਆਪਣੇ ਸਮਾਜ ਨੂੰ ਜਿਹੜਾ ਅੱਗੇ ਵਧਾਈਏ ਔਰ ਆਪਣੇ ਜਿਹੜਾ ਦੇਸ਼ ਆ ਇਹਨੂੰ ਤਰੱਕੀ ਦੀਆਂ ਲੀਹਾਂ ਤੇ ਜਿਹੜਾ ਲੈ ਕੇ ਜਾ ਸਕੀਏ। ਮੈਂ ਕਹਿੰਦਾ ਜੀ, ਸਭ ਤੋਂ ਵੱਡੀ ਜਿਹੜੀ ਸਮੱਸਿਆ ਜਿਹੜਾ ਸਾਡੇ ਦੇਸ਼ ਲਈ, ਸਾਡੇ ਖਾਸ ਕਰਕੇ ਸਾਡੇ ਪੰਜਾਬ ਲਈ ਇੱਕ ਬਹੁਤ ਵੱਡੀ ਇੱਕ ਮੁਸ਼ਕਲ ਜਿਹੜੀ ਸਾਨੂੰ ਇਹ ਦਿਸ ਰਿਹਾ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਖਤਮ ਹੋ ਰਹੀ ਆ। ਅਸੀਂ ਇਹ ਚਾਹੁੰਦੇ ਹਾਂ ਕਿ ਇਸ ਜਿਹੜਾ ਨਸ਼ਿਆਂ ਵਾਲੇ ਜਿਹੜੀ ਸਮੱਸਿਆ ਤੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਲਾਹਨਤ ਨੂੰ ਜਿਹੜਾ ਖਤਮ ਕਰਨਾ ਚਾਹੀਦਾ, ਤਾਂ ਜੋ ਜਿਹੜਾ ਸਾਡਾ ਜਿਹੜਾ ਪੰਜਾਬ ਆ ਇਹ ਵੀ ਤਰੱਕੀ ਕਰ ਸਕੇ।
ਸਾਡੇ ਕੋਲ ਇੱਕ 15 ਦਿਨ ਪਹਿਲਾਂ 50 ਕੈਲੰਡਰ ਆਏ ਸੀ। ਸਾਡੀ ਸੰਸਥਾ ਹੈ ਸਮਾਜਿਕ ਸਮਰਸਤਾ ਵਿਭਾਗ ਪੰਜਾਬ, ਉਹਨਾਂ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ 50-50 ਕੈਲੰਡਰ ਭੇਜੇ ਗਏ ਨੇ। ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਇਸ ਜਨਮ ਦਿਹਾੜੇ ਦੀ ਖੁਸ਼ੀ 'ਚ ਕੁਝ ਸੰਸਥਾਵਾਂ ਨੂੰ, ਕੁਝ ਮੰਦਰਾਂ ਗੁਰਦੁਆਰਿਆਂ 'ਚ, ਸਾਰੇ ਜਿੱਥੇ ਵੀ ਕੋਈ ਅੱਛੇ ਸਥਾਨ ਨੇ ਉੱਥੇ ਕੈਲੰਡਰ ਲੱਗਣ। ਔਰ ਸਾਨੂੰ ਕਿਉਂਕਿ ਸਾਰਿਆਂ ਨੂੰ, ਸਾਰੇ ਸਮਾਜ ਦੇ ਹੀ ਸਨ ਗੁਰੂ ਰਵਿਦਾਸ ਜੀ, ਕੁਝ ਇੱਕ ਧੜੇ ਦੇ ਨਹੀਂ ਸੀਗੇ, ਉਹ ਸੰਤ ਸੀਗੇ। ਔਰ ਸੰਤ ਜਿਹੜੇ ਆ ਉਹ ਸ਼੍ਰੋਮਣੀ ਹੁੰਦੇ, ਸਭ ਦੇ ਹੁੰਦੇ ਆ। ਔਰ ਉਹਨਾਂ ਦੀ ਬੜੀ ਇੱਕ ਮਾਨਤਾ ਸੀ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬੜੇ ਅੱਛੇ ਅੱਛੇ ਅਸੂਲ ਗੱਡੇ ਔਰ ਮੀਰਾ ਬਾਈ ਵੀ ਇਸੇ ਕਰਕੇ ਉਹਨਾਂ ਨੇ ਉਹਨੂੰ ਆਪਣਾ ਗੁਰੂ ਧਾਰਿਆ ਸੀਗਾ। ਬੜੇ ਪੁੱਜੇ ਹੋਏ ਸੰਤ ਸੀਗੇ ਔਰ ਉਹਨਾਂ ਦੀਆਂ ਸਿੱਖਿਆਵਾਂ 'ਤੇ ਵੀ ਸਾਨੂੰ ਚੱਲਣਾ ਚਾਹੀਦਾ ਵਾ। ਔਰ ਉਹਨਾਂ ਨੂੰ ਅਸੀਂ ਇਹ ਮੰਨਦੇ ਹਾਂ, ਪੂਜਦੇ ਹਾਂ, ਉਹਨਾਂ ਦੀਆਂ ਚੰਗੀਆਂ ਚੰਗੀਆਂ ਗੱਲਾਂ ਸਾਰੇ ਸਮਾਜ ਨੂੰ ਅਪਣਾਉਣੀਆਂ ਚਾਹੀਦੀਆਂ ਵਾ। ਔਰ ਅਸੀਂ ਇਸ ਖੁਸ਼ੀ, ਇਸ ਦਿਨ ਦੇ ਉਪਲਕਸ਼ ਦੇ ਵਿੱਚ ਐਸਾ ਹਰ ਜ਼ਿਲ੍ਹੇ 'ਚ 50-50 ਕੈਲੰਡਰ ਸਾਡੀ ਜਿਹੜੀ ਸੰਸਥਾ ਹੈ ਪੰਜਾਬ ਦੀ ਸਮਾਜਿਕ ਸਮਰਸਤਾ ਵਿਭਾਗ, ਉਹਨਾਂ ਵੱਲੋਂ ਜਾਰੀ ਕੀਤੇ ਸੀ। ਉਸੇ ਹੀ ਲੈ ਕੇ ਉਸੇ ਕੜੀ 'ਚ ਅਸੀਂ ਅੱਜ ਇਹਨਾਂ ਕੋਲੇ ਕੈਲੰਡਰ।
ਅੱਜ ਅਖੰਡ ਪਾਠ ਦੇ ਭੋਗ ਪੈ ਗਿਆ, ਲੰਗਰ ਵੀ ਲਗਾਇਆ ਗਿਆ, ਕੀ?
ਹਾਂਜੀ।
ਅੱਜ ਅਖੰਡ ਪਾਠ ਦੇ ਭਗਤ ਰਵਿਦਾਸ ਦੇ ਅੱਜ
ਨਹੀਂ, ਉਹ ਇਹਨਾਂ ਨੇ ਸੰਸਥਾ ਵੱਲੋਂ ਇਹ ਸਾਰੇ ਕਰ ਹੀ ਰਹੇ ਆ, ਤਰਨਤਾਰਨ ਦੇ ਵਿੱਚ ਵੀ ਲੱਗਦੇ ਆ। ਅਸੀਂ ਆਪਣੀ ਸ਼ਾਖਾ ਦੇ ਵਿੱਚ ਵੀ ਇੱਕ ਦਿਨ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੇ ਜੀਵਨ ਦੇ ਉੱਤੇ ਇੱਕ ਸਾਡੇ ਸਾਰੀ ਜਾਣਕਾਰੀਆਂ ਦਿੱਤੀਆਂ ਗਈਆਂ ਸੀ। ਉਹ ਸਾਨੂੰ ਤਾਂ ਸਾਰੇ ਹੀ ਜਿਹੜੇ ਸੰਤ ਸਭ ਦੇ ਸਾਂਝੇ ਨੇ ਔਰ ਸਾਨੂੰ ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਣਾ ਚਾਹੀਦਾ, ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਣਾ।